ਇਹ ਜਿਹੜਾ ਪੋਲੂਸ਼ਨ ਹੈ ਇੰਨਾ ਜ਼ਿਆਦਾ, ਇਸ ਤਰ੍ਹਾਂ ਇੰਡਸਟਰੀਆਂ ਦਾ ਪੋਲੂਸ਼ਨ ਆ ਜਿਹੜਾ, ਜਾਂ ਜਿਹੜਾ ਮੈਂ ਇਹਨੂੰ ਮੈਂ ਇੱਕ ਗੱਲ ਤੋਂ ਤੋਂ ਡਿਨਾਈ ਨਹੀਂ ਕਰਦਾ ਕਿ ਜਿਹੜਾ ਸਾਡਾ ਕਿਸਾਨ ਜਿਹਨੂੰ ਅਸੀਂ ਗ੍ਰੀਨ ਰੈਵੋਲੂਸ਼ਨ ਦੇ ਵਿੱਚ ਫਸਾ ਲਿਆ, ਇਹ ਗ੍ਰੀਨ ਰੈਵੋਲੂਸ਼ਨ 'ਚ ਮੈਂ ਫਸਾ ਲਿਆ ਸ਼ਬਦ ਇਸ ਲਈ ਵਰਤਦਾ ਕਿ ਸਾਡਾ ਕਿਸਾਨ ਬਿਲਕੁਲ ਖਾਦਾਂ ਨਹੀਂ ਸੀ ਵਰਤਦਾ, ਅਸੀਂ ਬਿਲਕੁਲ ਸਪਰੇਆਂ ਨਹੀਂ ਵਰਤਦੇ ਸੀ।
ਫਸਾਇਆ ਗਿਆ।
ਅਸੀਂ ਜਿਹੜੀ ਖੇਤੀ ਦੀ ਅੱਜ ਇਹ ਗੱਲ ਕਰਦੇ ਆ, ਉਹੀ ਖੇਤੀ ਅਸੀਂ ਕਰਦੇ ਸੀ। ਸਾਨੂੰ ਸਾਡੇ ਘਰਾਂ 'ਚ ਜਾ ਕੇ, ਪਿੰਡਾਂ 'ਚ ਜਾ ਕੇ ਗ੍ਰਾਮ ਸੇਵਕਾਂ ਨੇ ਥੋੜੀ ਥੋੜੀ ਖਾਦ ਦਾ ਲਾਲਚ ਦਿੱਤਾ, ਆਹ ਪੰਜ ਕਿਲੋ ਲੈ ਕੇ ਪਾਓ ਜੀ, ਆਹ ਸੱਤ ਕਿਲੋ ਲੈ ਕੇ ਪਾਓ ਜੀ, ਆਹ ਦਸ ਕਿਲੋ ਲੈ ਲਓ। ਉਹਦੇ ਨਾਲ ਸਾਡੇ ਕਿਸਾਨ ਨੇ ਉਹਨੂੰ ਵਰਤਿਆ, ਕਿਸਾਨ ਨੂੰ ਅੰਦਰ ਅੰਦਰ ਲਾਲਚ ਜਾਗਿਆ ਵੱਧ ਝਾੜ ਦਾ, ਵੱਧ ਉਤਪਾਦਨ ਦਾ। ਹੌਲੀ ਹੌਲੀ ਉਹ ਵੱਧਦਾ ਗਿਆ, ਵੱਧਦਾ ਗਿਆ, ਫਸਲ ਦੇ ਉੱਤੇ ਕੀੜਾ ਆਉਣਾ ਸ਼ੁਰੂ ਹੋਇਆ। ਫਿਰ ਮੈਂ ਜਿਹੜੀ ਇੰਪੋਰਟੈਂਟ ਗੱਲ ਦੱਸਣੀ ਚਾਹਣਾ, ਉਸ ਵੇਲੇ ਸਾਡੀ ਯੂਨੀਵਰਸਿਟੀ ਨੂੰ ਇਹ ਕਹਿਣਾ ਚਾਹੀਦਾ ਸੀ ਕਿ ਬਾਈ ਕੀੜਾ ਆ ਗਿਆ, ਹੁਣ ਇਹਨੂੰ ਹੋਰ ਜਿਹੜੀਆਂ ਖਾਦਾਂ ਪਾਉਣੀਆਂ ਬੰਦ ਕਰੋ। ਖਾਦਾਂ ਨਹੀਂ ਬੰਦ ਕਰਾਈਆਂ, ਕੀ ਕਿਹਾ ਕਿ ਤੁਹਾਨੂੰ ਅਸੀਂ ਸਬਸਿਡੀ ਦੇ ਉੱਤੇ ਸਪਰੇਆਂ ਦਿੰਨੇ ਆ। ਭਾਵ ਉਹਨੂੰ ਸਬਸਿਡੀ ਤੇ ਸਪਰੇਆਂ ਦੇ ਕੇ ਉਹਦੀ ਲਾਗਤ ਖਰਚੇ ਉਹਨੂੰ ਉਹਨੂੰ ਹੋਰ ਵਧਾਇਆ, ਵਧਾਉਣ ਦੀ ਕੋਸ਼ਿਸ਼ ਕੀਤੀ, ਹੋਰ ਉਤਪਾਦਨ ਵਧਾ, ਹੋਰ ਉਤਪਾਦਨ ਵਧਾ, ਉਹਨੇ ਵਧਾਇਆ। ਅਖੀਰ ਸਬਸਿਡੀ ਦੇ ਉੱਤੇ ਖਾਦਾਂ ਵੀ ਦੇਣੀਆਂ ਲਗਭਗ ਉਹਦੇ ਤੋਂ ਵੀ ਹੱਥ ਲਗਭਗ ਪਿੱਛੇ ਆ, ਸਪਰੇਆਂ ਵੀ ਸਬਸਿਡੀ ਤੇ ਦੇਣੀਆਂ ਹੱਥ ਪਿੱਛੇ ਹੋ ਗਿਆ। ਹੁਣ ਸਾਰੇ ਦਾ ਸਾਰਾ ਬੋਝ ਕਿਸਾਨ ਤੇ ਆ ਗਿਆ ਔਰ ਉਹ ਖੇਤੀ ਇੰਨੀ ਮਹਿੰਗੀ ਹੋ ਗਈ ਕਿ ਉਹ ਆਰਥਿਕ ਤੱਕ ਪੱਖ ਤੋਂ ਬੁਰੀ ਤਰ੍ਹਾਂ ਕਰਜ਼ੇ ਦੇ ਜਾਲ 'ਚ ਫਸ ਗਿਆ। ਹੁਣ ਉਹ ਜ਼ਹਿਰੀਲੀ ਖੇਤੀ ਪੈਦਾ ਕਰਨਾ ਕਿਸਾਨ ਦੀ ਮਜਬੂਰੀ ਬਣੀ ਹੋਈ ਹੈ ਔਰ ਉਹਦੇ ਤੋਂ ਬਿਮਾਰੀਆਂ ਫੈਲਦੀਆਂ ਨੇ। ਤੇ ਬਿਮਾਰੀਆਂ ਤੋਂ ਵੀ ਅਗਲੇ ਪਾਸੇ ਮੈਂ ਗੱਲ ਕਰਾਂ, ਇੱਕ ਯੁੱਗ ਸੀ ਜਿਹੜੇ ਯੁੱਗ ਦੀ ਮੈਂ ਹੁਣੇ ਗੱਲ ਕਰਕੇ ਹਟਿਆ ਸਾਡੇ ਬਜ਼ੁਰਗਾਂ ਦਾ, ਸਾਡੇ ਕੋਲੇ ਸਾਡੇ ਕੋਲੇ ਆਯੁਰਵੇਦ ਸੀਗਾ, ਅਸੀਂ ਇੱਕ ਸਧਾਰਨ ਜੜੀਆਂ ਬੂਟੀਆਂ ਨਾਲ ਠੀਕ ਹੁੰਦੇ ਸੀ। ਉਹਨੂੰ ਸਾਡੇ ਡਾਕਟਰਾਂ ਨੇ ਆ ਕੇ ਰਿਜੈਕਟ ਕਰ ਕਰਕੇ ਕਿ ਕੋਈ ਇਹ ਕਿਹੜਾ ਦਵਾਈ ਹੈ, ਬੰਦ ਕਰੋ ਇਸ ਨੂੰ, ਚੰਗੇ ਡਾਕਟਰ ਤੋਂ ਦਵਾਈ ਲਓ, ਉਧਰਲੇ ਪਾਸੇ ਨੂੰ ਤੋਰ ਕੇ ਆਯੁਰਵੇਦ ਤੋਂ ਲੋਕਾਂ ਨੂੰ ਐਲੋਪੈਥੀ ਵੱਲ ਨੂੰ ਲੈ ਕੇ ਆਂਦਾ। ਔਰ ਅੱਜ ਉਹ ਐਲੋਪੈਥੀ ਜਿਹੜੀ ਸਿਰ ਦਰਦ ਨੂੰ ਤਾਂ ਠੀਕ ਕਰ ਦਿੰਦੀ ਹੈ, ਲੇਕਿਨ ਗੁਰਦਿਆਂ ਦੇ ਉੱਤੇ ਪ੍ਰਭਾਵ ਪਾ ਪਾ ਕੇ ਗੁਰਦੇ ਬਰਬਾਦ ਕਰ ਰਹੀ ਹੈ, ਆਈਸਾਈਟ ਲੋਕਾਂ ਦੀ ਜਾ ਰਹੀ ਹੈ, ਹਾਰਟ ਦੀਆਂ ਪ੍ਰੋਬਲਮ ਆ ਰਹੀਆਂ ਨੇ, ਸ਼ੂਗਰ ਦੀਆਂ ਬਿਮਾਰੀਆਂ ਲੱਗ ਰਹੀਆਂ ਨੇ ਔਰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਦਾ ਜਿਹੜੀ ਜਨਮਦਾਤੀ ਹੈ, ਲੋਕਾਂ ਦੇ ਗੁਰਦੇ ਜਾ ਰਹੇ ਨੇ। ਉਹਨਾਂ ਦੀ ਸਭ ਕਾਸੇ ਦਾ ਇਹ ਇੱਕ ਮਾਡਲ ਜਿਹੜਾ ਸਾਨੂੰ ਦਿੱਤਾ, ਉਹ ਮਾਡਲ ਤੋਂ ਅੱਗੇ ਦੀ ਅੱਗੇ ਜਿਹੜੀ ਮੈਂ ਪਹਿਲਾਂ ਹੀ ਬੇਨਤੀ ਕੀਤੀ ਸੀ ਕਿ ਸਾਨੂੰ ਫਸਾ ਕੇ ਰੱਖਤਾ। ਅੱਜ ਪੂਰਾ ਦੇਸ਼ ਇਸ ਚੁੰਗਲ ਦੇ ਵਿੱਚ ਫਸਿਆ ਹੋਇਆ ਹੈ। ਕਿਸਾਨ ਜਿੰਨੀ ਦੇਰ ਤੱਕ ਕਰਜ਼ੇ ਤੋਂ ਮੁਕਤ ਨਹੀਂ ਹੁੰਦਾ, ਇਹਦੇ ਤੋਂ ਬਾਹਰ ਨਹੀਂ ਨਿਕਲ ਸਕਦਾ। ਸਰਕਾਰ ਨੂੰ ਅੱਗੇ ਆਉਣਾ ਪਏਗਾ ਕਿਸਾਨ ਨੂੰ ਕਰਜ਼ੇ ਤੋਂ ਬਾਹਰ ਕੱਢਣੇ, ਔਰ ਜਦੋਂ ਕਿਸਾਨ ਨੂੰ ਕਰਜ਼ੇ ਤੋਂ ਬਾਹਰ ਕੱਢੇਗੀ, ਨਾਲ ਦੀ ਨਾਲ ਜ਼ਹਿਰ ਮੁਕਤ ਖੇਤੀ ਵੱਲ ਨੂੰ ਕਿਸਾਨ ਨੂੰ ਪ੍ਰੇਰੇ। ਦੇਖਾਂਗੇ ਕਿਸਾਨ ਕਿੰਨੀ ਕੁ ਜ਼ਬਰਦਸਤੀ ਕਰੇਗਾ, ਸਵਾਲ ਹੀ ਨਹੀਂ ਪੈਦਾ ਹੁੰਦਾ।